ਢੋਲ ਲਾਗੇ ਭਰਨ ਕਣਕ ਦਾ।
ਵਾਹ, ਚੱਲ ਆ ਲੈਣੇ ਤੇਰੀ ਕਣਕ ਜਗ੍ਹਾ ਤੇ ਲਾ ਇੱਥੇ ਆ।
ਆਵਲਾ ਭਰੀ ਜਾਂਦੇ ਆ। ਆਹ ਲੱਗੇ ਪਏ ਆ ਕੰਮ ਤੇ ਕਣਕ ਭਰਨ ਨੂੰ। ਹੁਣ ਆਪਾਂ ਵੀ ਇਹਨਾਂ ਦੇ ਵਿੱਚ ਹੀ ਘੁਸੜ ਜਾਂਦੇ ਆ, ਨਜ਼ਾਰੇ ਲੁੱਟਦੇ ਆ। ਲਾਗੇ ਭਰਨ।
ਓਏ, ਮੇਰੀ ਤਾਂ ਕਿੱਥੇ ਲੈ।
ਆਪਾਂ ਹੁਣ ਗੱਟੇ ਭਰ।
ਆਪਾਂ ਹੁਣ ਗੱਟੇ ਭਰੀ ਜਾਂਦੇ ਆ। ਅੰਦਰ ਤਾਂ ਜੀ ਸਿੱਟੀ ਜਾਂਦੇ ਢੋਲ 'ਚ।
ਓਏ ਆਈਆ।
ਲੱਭੀ ਤੇ ਗੁਰਮੇਲ ਬਾਬਾ ਭਰੀ ਜਾਂਦੇ ਆ ਗੱਟੇ। ਤਾਂ ਇਹਦਾ ਕੰਮ ਆ ਢੋਲ 'ਚ ਪਾਉਣੀ ਤੇ ਗੁਰਮੇਲ ਬਾਬਾ ਚਕਾ ਦਿੰਦਾ। ਅੱਜ ਲੈ ਸੀ ਤਾਇਆ ਦਿਹਾੜੀ ਤੇ ਆ ਗਿਆ ਬਈ ਤਾਇਆ ਹੁਣੇ ਬਾਹੂਬਲੀ ਬਣ ਗਿਆ। ਚੱਕ ਦੇ ਗੱਟਾ ਤਾਇਆ, ਚੱਕ।
ਈਟ ਕੈ।
ਤਾਏ ਨੇ ਚੱਕ ਕੇ ਧਰ ਲਿਆ ਸਿਰ ਤੇ।
ਮੋੜ ਲਿਆ ਕਰੋ ਐ ਤੇ ਨਹੀਂ ਲੋਟ ਆਉਂਦੀ।
ਉਹ ਵੀ ਆਂਦਾ ਤਾਇਆ, ਚੜ ਗਿਆ ਘੋੜੀ ਤੇ। ਚੱਕ ਬਈ ਮਾਰਿਆ ਜੀ।
ਪਤਾ ਨਹੀਂ ਕੰਡ ਮੇਰੇ ਇੱਧਰ
ਹੁਣ ਆਹ ਦੋਨੇ ਲੜ ਪਏ, ਕਹਿੰਦੇ ਮੇਰੇ ਕੰਡ ਪਾਤੀ, ਉਹਨੂੰ ਮਾਰੇ ਚਲਾ ਕੇ ਕਣਕ 'ਚ। ਆ ਵੀ ਗੱਟੇ ਭਰੀ ਜਾਂਦੇ ਆ, ਉਹ ਆ ਗਿਆ ਮਾਰੀ ਛਾਲ। ਬਚਪਨ ਵਿੱਚ ਐਂ ਖੇਡਦੇ ਹੁੰਦੇ ਸੀ। ਆ ਗਿਆ ਉਹ ਮਾਰੀ ਛਾਲ।
ਕੰਡ ਨਹੀਂ ਲੱਗਦੇ।
ਬਸ ਕਰ, ਬਸ ਕਰ।